ਆਹ ਵੇਖ ਲਓ ਬਈ, ਆਹ ਚੀਜ਼, ਆਹ ਜਿਹੜੀ ਆ, ਇਹ ਇਸ ਪਾਸਿਓਂ ਖੋਲ੍ਹ ਕੇ ਤੇ ਇੱਥੇ ਵੀ ਕੱਸੀ ਜਾ ਸਕਦੀ ਆ, ਲੇਕਿਨ ਇੱਥੋਂ ਉੱਚੀ ਹੋ ਗਈ ਆ, ਸਗੋਂ ਵਧੀਆ ਲੱਗੀ ਆ ਅੱਗੇ ਨਾਲੋਂ। ਇਹ ਪੱਤੀ ਇੱਕ ਵੱਖਰੀ ਪਹਿਲੇ ਲੱਗੀ ਸੀਗੀ, ਹੁਣ ਉੱਪਰਲੀ ਪੱਤੀ ਜੋੜਨੀ ਆ। ਇੱਧਰੋਂ ਜੁਗਾੜ ਬਣਿਆ ਹੁਣ, ਹੁਣ ਮਜ਼ਬੂਤੀ ਬਣੇਗੀ। ਪਹਿਲਾਂ ਜਿਹੜੀ ਸ਼ਾਕਰ ਦੇ ਨਾਲ ਲੱਗੀ ਹੈ ਪੱਤੀ, ਉਹਦੇ ਤੇ ਹੀ ਭਾਰ ਸਾਰਾ। ਨਵੇਂ ਸਫ਼ਰਾਂ ਦੀ ਤਿਆਰੀ ਵਾਸਤੇ ਜੁਗਾੜ ਤੁਹਾਨੂੰ ਅੱਜ ਦਿਖਾਉਣ ਲੱਗੇ ਆਂ ਮੋਟਰਸਾਈਕਲ ਦਾ। ਮੈਂ ਵੀ ਇੱਕ ਯੂਟਿਊਬ ਤੋਂ ਬਹੁਤ ਮੁਸ਼ਕਲ ਦੇ ਨਾਲ ਵੀਡੀਓ ਕੱਢ ਕੇ ਦੇਖਿਆ ਸੀਗਾ ਕਿ ਕੀ ਜੁਗਾੜ ਆ, ਤੇ ਇਹ ਸਾਡਾ ਮੋਟਰਸਾਈਕਲ ਆ, ਨਵੇਂ ਸਫ਼ਰਾਂ ਵਾਸਤੇ ਤਿਆਰ ਆ, ਤੇ ਇਹਨੂੰ ਲੈ ਕੇ ਜਾਵਾਂਗੇ ਤੇ ਅਗਲਾ ਸਫ਼ਰ ਜਿਹੜਾ ਵਾ ਲੰਬਾ ਹੋਣ ਵਾਲਾ ਵਾ। ਤੇ ਅੱਜ ਦੀ ਵੀਡੀਓ ਤੁਹਾਨੂੰ ਜਿਹੜੀ ਆ ਇਸ ਮੋਟਰਸਾਈਕਲ ਦੇ ਨਾਲ ਕਿਸ ਤਰ੍ਹਾਂ ਬੈਗ ਬੰਨ੍ਹਣ ਲਈ ਜੁਗਾੜ ਲਾਉਣਾ ਵਾ, ਉਹ ਸਾਰਾ ਇਸ ਵੀਡੀਓ 'ਚ ਤੁਸੀਂ ਦੇਖ ਲਿਓ। ਅੱਜ ਤੁਹਾਨੂੰ ਦਿਖਾਉਂਦੇ ਆ, ਇਹ ਹੈ ਜੀ ਮੋਟਰਸਾਈਕਲ ਸਾਡਾ ਡੀਲੈਕਸ, ਜਿਹੜਾ ਸਪਲੈਂਡਰ ਦੇ ਨਾਲ ਦਾ ਮੋਟਰਸਾਈਕਲ ਹੁੰਦਾ। ਤੇ ਅਕਸਰ ਜਦੋਂ ਟੂਰਾਂ ਤੇ ਜਾਂਦੇ ਆ ਤੇ ਇਹ ਜਿਹੜਾ ਜੁਗਾੜ ਆ ਇੱਥੇ ਮੋਟਰਸਾਈਕਲ ਦੇ ਨਾਲ ਬੈਗ ਬੰਨ੍ਹਣ ਦਾ ਜਿਹੜਾ, ਉਹ ਬਹੁਤ ਦਿੱਕਤ ਆਉਂਦੀ ਆ ਉਸ ਟਾਈਮ ਤੇ। ਤੇ ਕਿਸ ਤਰ੍ਹਾਂ ਜੁਗਾੜ ਬਣਾਉਣਾ ਵਾ, ਇਹ ਵੀ ਤੁਹਾਨੂੰ ਦੱਸਦੇ ਆ। ਤੇ ਇਹ ਵੀ ਚੀਜ਼ ਤੁਸੀਂ ਲੈ ਸਕਦੇ ਹੋ ਕਿਤੋਂ, ਉਹ ਆਪਾਂ ਕਿਹੜੀ ਲਾਉਣੀ ਆ, ਉਹ ਵੀ ਦੱਸਦਾ ਮੈਂ ਤੁਹਾਨੂੰ। ਤੇ ਇਸ ਪਾਸੇ ਅਸੀਂ ਜੁਗਾੜ ਦੂਸਰੇ ਪਾਸੇ ਵੀ ਬਣਾ ਸਕਦੇ ਆ, ਉਹ ਉਹਦੇ ਨਾਲ ਦਾ ਹੀ। ਜਿੱਦਾਂ ਮੈਂ ਤੁਹਾਨੂੰ ਚੀਜ਼ ਦਿਖਾ ਦਿੰਦਾ ਵਾਂ। ਤੇ ਆਹ ਵਾਲੀ ਚੀਜ਼ ਆ, ਹੁਣ ਮੈਂ ਪਹਿਲੇ ਕੈਮਰਾ ਕਿਸੇ ਨੂੰ ਫੜਾਉਣਾ। ਹੁਣ ਆਹ ਵਾਲੀ ਚੀਜ਼ ਆ, ਆਹ ਵਾਲੀ ਚੀਜ਼ ਦੇਖੋ, ਆਹ ਜਿਹੜੀ ਆ ਇਹ ਉਸ ਪਾਸੇ ਦੀ ਆ, ਇਸ ਪਾਸੇ ਦੀ। ਆਹ ਦੇਖੋ, ਸੇਮ ਸੇਮ ਇਸ ਪਾਸੇ ਦੀ ਆ। ਤੇ ਆਹ ਵਾਲੀ ਚੀਜ਼ ਜਿਹੜੀ ਆ ਅਸੀਂ ਇੱਧਰ ਲਾਉਣੀ ਆ, ਇਸ ਪਾਸੇ। ਇਹ ਲੱਗਣੀ ਆ ਐਸ ਰੁਖ਼। ਆਹ ਵਾਲਾ ਪਾਸਾ ਅੰਦਰ ਜਾ ਰਿਹਾ ਵਾ, ਇਹਨੂੰ ਇੱਥੋਂ ਖੋਲ੍ਹ ਕੇ ਨਟ ਨੂੰ, ਇੱਦਾਂ ਦੀ ਕਿਤੋਂ ਤੁਸੀਂ ਮਾਰਕੀਟ ਦੇ ਵਿੱਚੋਂ ਤੁਹਾਨੂੰ ਮਿਲ ਜੇਗੀ ਤਕਰੀਬਨ 200 ਤੋਂ 250 ਰੁਪਈਏ ਦੀ। ਤੇ ਇਹ ਜਿਹੜਾ ਨਟ ਵਾ ਇੱਥੋਂ ਖੋਲ੍ਹ ਕੇ ਤੇ ਇਸ ਪਾਸੇ ਅਸੀਂ ਇਹਨੂੰ ਫਿਟਿੰਗ ਕਰਾਉਣਾ ਵਾ ਇਸ ਤਰ੍ਹਾਂ। ਇਹਦੇ ਨਾਲ ਇੱਕ ਇਹਦਾ ਨਟ ਜਿਹੜਾ ਵਾ ਲਾਗੇ ਲਾਗੇ ਕਰਕੇ ਦਿਖਾ ਦਿਓ। ਇੱਕ ਇਹਦਾ ਨਟ ਜਿਹੜਾ ਇੱਥੇ ਸ਼ਾਕਰ ਦੇ ਨਾਲ ਲੱਗ ਜੂਗਾ ਤੇ ਇੱਕ ਜਿਹੜਾ ਵਾ ਇੱਥੋਂ ਅੱਜ ਜਿੱਦਾਂ ਹੁਣ ਆਹ ਪੱਤੀ ਆ ਇੱਥੇ, ਇਸ ਤਰ੍ਹਾਂ ਇੱਧਰੋਂ ਇਹਦੇ ਨਾਲ ਲੱਗ ਗਿਆ। ਤੇ ਇਹਦੇ ਵਿੱਚ ਬਾਕੀ ਸਾਰਾ ਜੁਗਾੜ ਤੁਹਾਨੂੰ ਦਿਖਾਵਾਂਗਾ ਕਿ ਇਹਦੇ ਵਿੱਚ ਇੱਥੇ ਪੱਤੀ ਵੈਲਡਿੰਗ ਕਰਕੇ ਤੇ ਉਹਦੇ ਨਾਲ ਕਿਸ ਤਰ੍ਹਾਂ ਲਗਾਉਣਾ ਵਾ। ਤੇ ਇਹ ਸਾਰੀ ਅੱਜ ਦੀ ਵੀਡੀਓ 'ਚ ਤੁਹਾਨੂੰ ਦੇਖਣ ਨੂੰ ਮਿਲੇਗਾ। ਤੇ ਇਹਨੂੰ ਮੈਂ ਪਹਿਲੇ ਖੋਲ੍ਹਦਾ ਵਾਂ। ਇਹਨੂੰ ਖੋਲ੍ਹ ਕੇ ਤੇ ਸੀਟ ਨੂੰ ਚੱਕਦੇ ਆਂ ਅਸੀਂ।
ਸਭ ਤੋਂ ਪਹਿਲਾਂ ਜਿਹੜੀ ਆ, ਆਹ ਵਾਲੀ ਜਿਹੜੀ ਚੀਜ਼ ਆ ਇੱਥੇ, ਇਹਦੇ ਵਿੱਚ ਪੱਤੀ ਨੂੰ ਵੈਲਡਿੰਗ ਕੀਤਾ ਜਾਊਗਾ। ਇਹਦੇ ਵਿੱਚ ਇੱਥੇ ਛੇਕ ਕੱਢ ਕੇ ਤੇ ਪੱਤੀ ਨੂੰ ਵੈਲਡਿੰਗ ਕੀਤਾ ਜਾਊਗਾ। ਤੇ ਇਹਦੇ ਇੱਥੋਂ ਥੋੜ੍ਹਾ ਜਿਹਾ ਇਹਨੂੰ ਜਿਹੜੀ ਇਹਦੀ ਚੈਸੀ ਆ, ਸੌਰੀ, ਜਿਹੜਾ ਇਹਦਾ ਆਪਾਂ ਕਹਿ ਲਈਏ ਅਸੈਸਰੀ ਆ, ਇਹਦੇ ਵਿੱਚ ਥੋੜ੍ਹਾ ਜਿਹਾ ਛੇਕ ਕੱਢਣਾ ਪੈਣਾ ਗਰਮ ਕਰਕੇ। ਇੰਨੀ ਇੰਨੀ ਬਾਡੀ ਨੂੰ ਜਿਹੜਾ ਉਹ ਤੋੜਨਾ ਪਏਗਾ, ਯਾਨੀ ਕਿ ਛੇਕ ਦੇ ਨਾਲ, ਸੇਕ ਨਾਲ ਕਰਨਾ ਪਏਗਾ ਤੇ ਫਿਰ ਇੱਥੇ ਪੱਤੀ ਵੈਲਡਿੰਗ ਹੋਏਗੀ। ਤੇ ਇੱਥੇ ਅਸੀਂ ਆਹ ਵਾਲੀ ਚੀਜ਼ ਨੂੰ, ਇਹ ਵੀ ਬਾਜ਼ਾਰੋਂ ਤਕਰੀਬਨ 400 ਰੁਪਏ ਦੀ ਮਿਲ ਜਾਂਦੀ ਆ ਸਪਲੈਂਡਰ ਦੀ, ਤੇ ਇਹ ਵੀ ਇੱਥੇ ਲਗਾ ਸਕਦੇ ਆ ਤੇ ਇਹਦੇ ਨਾਲ ਵੀ ਬੈਗ ਪਿੱਛੇ ਬੱਝ ਜਾਂਦਾ ਵਾ। ਤੇ ਕਿਸ ਤਰ੍ਹਾਂ ਅਸੀਂ ਕਰਨਾ ਵਾ, ਸਾਰਾ ਕੁਝ ਤੁਹਾਨੂੰ ਦਿਖਾਉਣਾ ਅੱਜ। ਆਹ ਵਾਲਾ ਜਿਹੜਾ ਬੈਕ ਸਟੈਂਡ ਆ, ਬੈਕ ਸਟੈਂਡ ਨੂੰ, ਸਪਲੈਂਡਰ ਵਾਲੇ ਨੂੰ ਤੁਸੀਂ ਇਹਦੇ ਉੱਤੇ ਕੱਸ ਕੇ ਤੇ ਫਿਰ ਇਸ ਤੋਂ ਬਾਅਦ ਹੁਣ ਤੁਹਾਨੂੰ ਅਗਲਾ ਪ੍ਰੋਸੈਸ ਦੱਸਦਾ ਵਾਂ ਕਿ ਕਿੱਥੇ ਕਿੱਥੇ ਕਿਹੜੇ ਕਿਹੜੇ ਨਟ ਕੱਸਣੇ ਆ। ਤੇ ਇਹ ਸ਼ੀਲਡਾਂ ਵੀ ਲਾਹ ਲਈਆਂ ਇੱਥੋਂ ਤੇ ਇਹ ਵੀ ਸ਼ੀਲਡਾਂ ਇੱਥੋਂ ਲਾਹ ਲੈਣੀਆਂ ਨੇ ਪਿੱਛੋਂ। ਇਸ ਤਰ੍ਹਾਂ ਫਿੱਟ ਹੋਏਗਾ ਇਹ। ਤੇ ਹੁਣ ਮਕੈਨਿਕ ਦੀ ਦੁਕਾਨ ਤੇ ਚੱਲਦੇ ਆ ਤੇ ਉੱਥੋਂ ਫਿਰ ਤੁਹਾਨੂੰ ਅਗਲੀ ਪੂਰੀ ਜਾਣਕਾਰੀ ਦਿੰਦੇ ਆ। ਕਰ ਦਿੱਤਾ ਵੱਢਣਾ ਸ਼ੁਰੂ ਤੇ ਇੱਥੋਂ ਹਿਸਾਬ ਲਾ ਕੇ ਤੇ ਫਿਰ ਸ਼ੀਲਡ ਜਿਹੜੀ ਆ, ਹੁਣ ਮੈਂ ਮਿਸਤਰੀ ਦੀ ਦੁਕਾਨ ਤੇ ਪਹੁੰਚ ਗਿਆ ਵਾਂ ਤੇ ਸ਼ੀਲਡ ਜਿਹੜੀ ਆ ਉਹਨੂੰ ਮੰਗਾਉਣਾ ਪਿਆ ਫੇਰ ਦੁਬਾਰਾ ਤੋਂ। ਫੋਨ ਕੀਤਾ ਮੈਂ ਤੇ ਸ਼ੀਲਡ ਆਏਗੀ ਤੇ ਸ਼ੀਲਡ ਦੇ ਹਿਸਾਬ ਦੇ ਨਾਲ ਇਹਦੀ ਕਟਿੰਗ ਹੋਏਗੀ। ਕਟਿੰਗ ਜਿਹੜੀ ਆ ਹੋ ਰਹੀ ਆ ਹੁਣ। ਤੇ ਸਾਰੀ ਇਹਦੀ ਕਟਿੰਗ ਕਰਕੇ ਤੇ ਦੁਬਾਰਾ ਤੋਂ ਜਿਹੜਾ ਇਹਨੂੰ ਜੋੜਿਆ ਜਾਏਗਾ। ਲਓ ਜੀ, ਪਹਿਲੀ ਫਿਟਿੰਗ ਸਾਡੇ ਭਰਾ ਨੇ, ਇਹਨਾਂ ਦਾ ਨਾਂ ਹੈਗਾ ਜੋਗਿੰਦਰ, ਜੋਗਿੰਦਰ ਸਿੰਘ ਗਿਆਨੀ ਕਹਿੰਦੇ ਅਸੀਂ ਇਹਨਾਂ ਨੂੰ, ਤੇ ਬਹੁਤ ਪੁਰਾਣੇ ਮਿੱਤਰ ਨੇ ਸਾਡੇ। ਤੇ ਇਹਨਾਂ ਕੋਲ ਮੈਂ ਆਇਆ ਸੀਗਾ ਤੇ ਗੈਸ ਵੈਲਡਿੰਗ ਦਾ ਸਾਰਾ ਕੰਮ ਇਹਨਾਂ ਕੋਲ ਵਧੀਆ। ਤੇ ਪਹਿਲਾ ਕੰਮ ਜਿਹੜਾ ਜੁਗਾੜ ਜਿਹੜਾ ਉਹ ਫਿੱਟ ਕਰਤਾ ਇਹਨਾਂ ਨੇ ਘੁਮਾ ਕੇ ਪੱਤੀ ਨੂੰ ਦੂਸਰੇ ਬੰਨੇ ਉਹੀ। ਤੇ ਇਹ ਜਿਹੜਾ ਲਾਇਆ ਸੀਗਾ ਜੁਗਾੜ, ਇਹਨਾਂ ਨੇ ਵੱਢਿਆ ਪਹਿਲਾਂ ਇਹਨੂੰ ਤੇ ਫਿਰ ਇਸ ਪਾਸੇ ਨੂੰ ਜਿਹੜਾ ਇਹ ਫਿੱਟ ਹੋਊਗਾ ਦੂਸਰੇ ਬੰਨੇ ਨੂੰ। ਇਹ ਆ ਜੀ ਉਹ ਸਾਰਾ ਜੁਗਾੜ ਜਿਹੜਾ ਫਿੱਟ ਕਰ ਰਹੇ ਨੇ ਭਾਈ। ਤੇ ਸਾਰਾ ਕੁਝ ਮਿਣਤੀ ਨਾਲ ਜਿਹੜਾ ਹੋ ਰਿਹਾ ਵਾ। ਤੇ ਜਿਹੜੇ ਉੱਪਰ ਪੱਤੀ ਲਾਉਣੀ ਆ ਹਲੇ, ਇਹ ਹਲੇ ਸ਼ੀਲਡ ਆਏਗੀ ਤੇ ਉਹਦੇ ਹਿਸਾਬ ਨਾਲ ਮਿਣ ਕੇ ਤੇ ਫੇਰ ਆਪਣੇ ਹਿਸਾਬ ਨਾਲ ਉਹਨੂੰ ਥੋੜ੍ਹਾ ਜਿਹਾ ਵੱਢਣਾ ਵੀ ਪਏਗਾ ਸ਼ੀਲਡ ਨੂੰ ਸ਼ਾਇਦ ਗਰਮ ਕਰਕੇ। ਆਹ ਮੈਂ ਇੱਕ ਚੀਜ਼ ਤੁਹਾਨੂੰ ਦਿਖਾ ਦਿੰਦਾ, ਆਹ ਦੇਖੋ, ਆਹ ਪੱਤੀ ਹੈ ਜਿਹੜੀ ਉਧਰੋਂ ਦੂਸਰੇ ਪਾਸੇ, ਇਹ ਵਾਲਾ ਪਾਸਾ ਜਿਹੜਾ ਬਾਹਰ ਨੂੰ ਆਉਣਾ ਹੈ, ਪਹਿਲੇ ਪਰਾਂ ਨੂੰ ਹੀ। ਤੇ ਇਹ ਪੱਤੀ ਵੈਲਡਿੰਗ ਜਿਹੜੀ ਆ ਲਾਹ ਕੇ ਤੇ ਫਿਰ ਇਸ ਪਾਸੇ ਨੂੰ ਪੱਤੀ ਦੁਬਾਰਾ ਤੋਂ ਘੁਮਾ ਕੇ ਜਿਹੜੀ ਆ ਲਾਈ ਆ। ਤੇ ਇਸ ਤਰ੍ਹਾਂ ਜੁਗਾੜ ਜਿਹੜਾ ਬਹੁਤ ਵਧੀਆ ਬਣੇਗਾ ਬੈਗ ਜਿਹੜਾ ਬੰਨ੍ਹਣ ਵਾਸਤੇ। ਆਹ ਵੇਖ ਲਓ ਬਈ, ਆਹ ਚੀਜ਼ ਆਹ ਜਿਹੜੀ ਆ, ਇਹ ਇਸ ਪਾਸਿਓਂ ਖੋਲ੍ਹ ਕੇ ਤੇ ਇੱਥੇ ਵੀ ਕੱਸੀ ਜਾ ਸਕਦੀ ਆ, ਲੇਕਿਨ ਇੱਥੋਂ ਉੱਚੀ ਹੋ ਗਈ ਆ, ਸਗੋਂ ਵਧੀਆ ਲੱਗੀ ਆ ਅੱਗੇ ਨਾਲੋਂ। ਇਹ ਪੱਤੀ ਇੱਕ ਵੱਖਰੀ ਪਹਿਲੇ ਲੱਗੀ ਸੀਗੀ, ਹੁਣ ਉੱਪਰਲੀ ਪੱਤੀ ਜੋੜਨੀ ਆ। ਲੈ ਵੀ ਲੱਗ ਗਈ ਪੱਤੀ, ਦੂਜੀ ਪੱਤੀ ਲੱਗ ਰਹੀ ਆ ਹੁਣ।
ਬਹੁਤ ਤੇਜ਼ ਲਾਈਟ ਆ ਬਈ। ਇੱਧਰੋਂ ਪੱਤੀ ਦੂਜੇ ਬੰਨਿਓਂ ਲੱਗ ਕੇ ਤੇ ਇੱਧਰੋਂ ਜੁਗਾੜ ਬਣਿਆ ਹੁਣ। ਹੁਣ ਮਜ਼ਬੂਤੀ ਬਣੇਗੀ। ਪਹਿਲਾਂ ਜਿਹੜੀ ਸ਼ਾਕਰ ਦੇ ਨਾਲ ਲੱਗੀ ਹੈ ਪੱਤੀ, ਉਹਦੇ ਤੇ ਹੀ ਭਾਰ ਸਾਰਾ। ਲਓ ਵੀ ਹੁਣ ਹੋ ਗਿਆ ਪੱਕਾ ਕੰਮ। ਆਹ ਜਿਹੜੀ ਪੱਤੀ ਆ, ਇਹਦੇ ਨਾਲ ਆਹ ਪੱਤੀ ਲਾ ਕੇ ਤੇ ਆਹ ਵੇਖੋ ਥੱਲੇ ਲਾਤਾ ਨਟ, ਤੇ ਇਹ ਵੀ ਨਟ ਤੇ ਇੱਧਰ ਵੀ ਨਟ। ਜਦੋਂ ਮਰਜ਼ੀ ਨਟ ਖੋਲ੍ਹ ਕੇ ਚਾਰ ਤੇ ਜਦੋਂ ਮਰਜ਼ੀ ਇਹਨੂੰ ਲਾਹ ਲਓ। ਇਹ ਹੁਣ ਰਗੜਾਈ ਹੋਏਗੀ ਇਹਦੀ, ਰਗੜਾਈ ਕਰਕੇ ਫਿਰ ਸਾਫ਼ ਹੋਏਗਾ ਕੰਮ। ਪੱਤੀ ਵੀ ਵੱਢਤੀ ਤੇ ਇਹ ਵੀ ਰਗੜਾਈ ਕਰਕੇ ਸਾਫ਼ ਕਰ ਦੇਣਾ ਹੁਣ ਇਹਨੂੰ। ਬੜਾ ਤਗੜਾ ਜੁਗਾੜ ਬਣਿਆ ਇਹ। ਦੂਸਰੇ ਪਾਸੇ ਲੋਹੇ ਦਾ ਲੱਗਾ, ਇਸ ਪਾਸੇ ਸਟੀਲ ਦਾ ਮਿਲ ਗਿਆ ਸੀਗਾ, ਲੋਹੇ ਵਾਲਾ ਮਿਲਿਆ ਨਹੀਂ ਸੀਗਾ ਮੈਨੂੰ। ਪਰ ਚਲੋ ਜੋ ਵੀ ਆ ਜੁਗਾੜ, ਇਹ ਲਾਹ ਕੇ ਆਣ ਕੇ ਰੱਖ ਦਿਆਂਗੇ। ਜੁਗਾੜ ਜਿਹੜਾ ਵਾ ਉਹ ਬਣਾ ਕੇ ਆ ਗਏ ਆ। ਹੁਣ ਮੈਂ ਤੁਹਾਨੂੰ ਦਿਖਾਉਣਾ ਵਾ ਕਿ ਜੁਗਾੜ ਜਿਹੜਾ ਵਾ ਉਹ ਕਿਵੇਂ ਦਾ ਲੱਗਿਆ ਤੇ ਤੁਸੀਂ ਵੀ ਇਸ ਜੁਗਾੜ ਨੂੰ ਬਣਾ ਸਕਦੇ ਹੋ। ਤੇ ਸਿਰਫ ਇੱਕ ਚੀਜ਼ ਦੀ ਘਾਟ ਰਹਿ ਗਈ ਹੈ ਕਿ ਇਹ ਜਿਹੜਾ ਇਹ ਲਾਉਣਾ ਸੀਗਾ ਮੈਂ, ਇਹ ਸਪਲੈਂਡਰ ਦਾ ਵਾ, ਇਹ ਮੈਂ ਉੱਪਰ ਲਗਾਉਣਾ ਸੀਗਾ। ਤੇ ਇੱਥੋਂ ਇੱਕ ਪੱਤੀ ਜਿਹੜੀ ਆ ਉਹ ਇੱਥੇ ਜਿਹੜੀ ਪੱਤੀ ਵੈਲਡਿੰਗ ਕਰਾਈ ਆ ਨਾ, ਇਹ ਵਾਲੀ ਜਿਹੜੀ ਪੱਤੀ ਵੈਲਡਿੰਗ ਕਰਾਈ ਆ, ਉਹ ਇਹਦੇ ਨਟ ਦੇ ਬਿਲਕੁਲ ਸਾਹਮਣੇ ਆ ਰਹੀ ਆ। ਉਹਨੂੰ ਥੋੜ੍ਹਾ ਜਿਹਾ ਠੀਕ ਕਰਵਾਵਾਂਗਾ ਤੇ ਫਿਰ ਇਹ ਦੇਖੋ ਤੁਸੀਂ ਹੁਣ ਜੁਗਾੜ ਕਿੰਨਾ ਸੋਹਣਾ ਲੱਗਾ ਇਹ ਵੀ। ਤੇ ਇਸ ਪਾਸੇ ਵੀ ਹੁਣ ਤੁਸੀਂ ਵਧੀਆ ਬੈਗ ਬੰਨ੍ਹ ਸਕਦੇ ਹੋ। ਤੇ ਗਿਰ ਗਿਆ ਉੱਤੋਂ। ਇਹ ਸੀ ਅੱਜ ਦੀ ਵੀਡੀਓ, ਤੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਇਹ ਕਿਸੇ ਹੋਰ ਦੀ ਜਾਣਕਾਰੀ ਜਿਹੜੀ ਹੈ, ਕਿਸੇ ਹੋਰ ਨੂੰ ਇਸ ਦੀ ਜਾਣਕਾਰੀ ਮਿਲ ਜੇਗੀ। ਇੱਕ ਬੈਗ ਇਸ ਪਾਸੇ ਤੇ ਇੱਕ ਦੂਸਰੇ ਪਾਸੇ ਬੱਝ ਜੇਗਾ ਤੇ ਇੱਥੇ ਟੈਂਟ ਵੀ ਬੱਝ ਸਕਦਾ ਵਾ, ਜਿਹੜਾ ਇਹ ਜੁਗਾੜ ਆ ਇਹਦੇ ਨਾਲ। ਇਹ ਵੀ ਫਿੱਟ ਕਰਵਾਵਾਂਗੇ। ਤੇ ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਓ। ਧੰਨਵਾਦ ਜੀ।
ਇਹ ਆ ਜੀ ਅਗਲਾ ਦਿਨ ਹੁਣ, ਤੇ ਅਗਲੇ ਦਿਨ ਤੋਂ ਬਾਅਦ ਦੇਖ ਲਓ ਤੁਸੀਂ ਪੂਰੀ ਤਿਆਰੀ ਜਿਹੜੀ ਆ ਮੋਟਰਸਾਈਕਲ ਦੀ ਹੋ ਚੁੱਕੀ ਆ, ਤੇ ਮੋਬਾਈਲ ਮਾਊਂਟ ਵੀ ਲੱਗ ਚੁੱਕਾ ਵਾ ਤੇ ਜੇਬਾਂ ਵੀ ਲੱਗ ਚੁੱਕਾ, ਚਾਰਜਿੰਗ ਪੁਆਇੰਟ ਵੀ ਇਹਦੇ ਵਿੱਚ ਦਿੱਤਾ ਹੋਇਆ। ਉਸ ਤੋਂ ਬਾਅਦ ਦੇਖ ਲਓ ਤੁਸੀਂ ਇਹ ਵਾਲੀ ਚੀਜ਼ ਦੇਖ ਲਓ, ਇਹਦੇ ਨਾਲ ਬੈਗ ਜਿਹੜਾ ਤੁਸੀਂ ਬੜੇ ਆਰਾਮ ਨਾਲ ਬੰਨ੍ਹ ਸਕਦੇ ਹੋ। ਇਹ ਹੁਣ ਪੂਰੀ ਕੰਪਲੀਟ ਹੋ ਚੁੱਕੀ ਆ। ਆਹ ਪੱਤੀ ਇੱਕ ਇੱਥੇ ਪੱਤੀ ਅੰਦਰ ਬਾਹਰ ਵੈਲਡਿੰਗ ਕਰਨੀ ਹੁੰਦੀ ਆ, ਤੇ ਪੱਤੀ ਇੱਥੇ ਵੈਲਡਿੰਗ ਕਰਕੇ ਥੱਲੇ ਨੂੰ ਪੱਤੀ ਦੇ ਕੇ ਤੇ ਉਹਦਾ ਵੀ ਬਣਾ ਕੇ ਤੇ ਫੇਰ ਪੱਤੀ ਇਹਦੇ ਨਾਲ ਵੈਲਡਿੰਗ ਹੁੰਦੀ ਆ। ਤੇ ਇਹ ਵਾਲੀ ਜਿਹੜੀ ਚੀਜ਼ ਵਾ ਇਹ ਦੂਸਰੇ ਪਾਸੇ ਹੁੰਦੀ ਹੈ, ਇਹਨੂੰ ਖੋਲ੍ਹ ਕੇ ਇੱਥੋਂ ਤੁਸੀਂ ਹੁਣ ਤੁਸੀਂ ਇਸ ਚੀਜ਼ ਨੂੰ ਤੁਸੀਂ ਇੱਥੋਂ ਖੋਲ੍ਹ ਵੀ ਸਕਦੇ ਹੋ। ਇੱਥੇ ਵੀ ਨਟ ਲਗਾਇਆ ਹੋਇਆ ਵਾ ਤੇ ਇਹਨੂੰ ਖੋਲ੍ਹ ਕੇ ਇੱਕ ਇਹ ਨਟ ਹੋ ਗਿਆ, ਇੱਕ ਇਹ ਨਟ ਤੇ ਇੱਕ ਇਹ ਨਟ, ਤਿੰਨੇ ਨਟ ਖੋਲ੍ਹ ਕੇ ਤੁਸੀਂ ਇਹਨੂੰ ਲਾਹ ਵੀ ਸਕਦੇ ਹੋ। ਤੇ ਇਹ ਹੁਣ ਤਿਆਰੀ ਫੁੱਲ ਹੋ ਚੁੱਕੀ ਆ। ਇਹ ਵੀ ਪਿੱਛੇ ਜਿਹੜਾ ਵਾ ਇਹ ਸਪਲੈਂਡਰ ਦਾ ਲਗਾ ਦਿੱਤਾ ਵਾ, ਇਹਦੇ ਉੱਤੇ ਟੈਂਟ ਵਗੈਰਾ ਆ ਜਾਊਗਾ ਤੇ ਇੱਕ ਬੈਗ ਇੱਧਰ ਆ ਜਾਊਗਾ ਤੇ ਇੱਕ ਬੈਗ ਇਸ ਪਾਸੇ ਆ ਜਾਊਗਾ। ਇਸ ਤਰ੍ਹਾਂ ਤੁਸੀਂ ਇਸ ਮੋਟਰਸਾਈਕਲ ਦੀ ਤੁਸੀਂ ਮੋਡੀਫਾਈ ਇਹਨੂੰ ਕਰ ਸਕਦੇ ਹੋ ਮੋਟਰਸਾਈਕਲ ਨੂੰ। ਬਾਕੀ ਇਹਦਾ ਕੋਈ ਚਲਾਨ ਵੀ ਨਹੀਂ ਹੈਗਾ, ਕਿਉਂਕਿ ਬਿਲਕੁਲ ਬਾਹਰ ਨਹੀਂ ਹੈਗਾ ਇਹ। ਜੇ ਬਾਹਰ ਹੋਵੇ ਤਾਂ ਫੇਰ ਆਹ ਵਾਲੀ ਚੀਜ਼ ਜਿਹੜੀ ਆ ਸੇਮ ਟੂ ਸੇਮ ਉਸੇ ਪਾਸੇ ਦੀ ਇੱਧਰ ਲੱਗੀ ਆ, ਇਹਦਾ ਕੋਈ ਚਲਾਨ ਨਹੀਂ ਹੈਗਾ। ਇਹ ਆ ਜੀ ਵੀਡੀਓ, ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ ਅਗਲੇ ਟੂਰ ਤੇ। ਬਹੁਤ ਲੰਬਾ ਟੂਰ ਹੋਣ ਵਾਲਾ। ਇਹ ਆ ਜੀ ਮੋਡੀਫਿਕੇਸ਼ਨ।